ਸਜਦਾ ਕਰਦੇ ਆ ਇਸ ਧਰਤੀ ਨੂੰ ਇਸ ਧਰਤੀ ਤੇ ਵਸਦੇ ਇਨਕਲਾਬੀ ਲੋਕਾਂ ਨੂੰ ਜਿੰਨੀ ਵੀ ਗਿਣਤੀ ਤੁਸੀਂ ਇੱਥੇ ਪਹੁੰਚੇ ਹੋ ਪਾਰੀ ਗਿਣਤੀ ਚ ਆਏ ਪਏ ਹੋਏ ਮੈਨੂੰ ਦੇਖ ਲਿਆ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ ਕੁਲਦੀਪ ਤਾਲੀਵਾਲਾ ਸਾਹਿਬ ਬੈਠੇ ਨੇ ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ ਜੰਡਿਆਲਾ ਗੁਰੂ ਤੋਂ ਐਮਐਲਏ ਹਰਭਜਨ ਸਿੰਘ ਜੀ ਇੱਥੇ ਬੈਠੇ ਨੇ ਸਟੇਜ ਤੇ ਤੁਹਾਡੇ ਸ਼ਹਿਰ ਨੂੰ ਵੱਖ-ਵੱਖ ਖੇਤਰਾਂ ਤੋਂ ਵਿਧਾਨ ਸਭਾ ਦੇ ਵਿੱਚ ਰਿਪਰੈਜ਼ੈਂਟ ਕਰਨ ਵਾਲੇ ਪ੍ਰਤਿਪਤਾ ਦੇਣ ਵਾਲੇ ਜਿਨ੍ਹਾਂ ਚ ਐਮਐਲਏ ਜੀਵਨਜੋਤ ਕੌਰ ਜੀ ਜਿਨ੍ਹਾਂ ਦਾ ਇਲਾਕਾ ਪੈਂਦਾ ਹੈ ਡਾਕਟਰ 인ਦੇਵੀ ਨੇਜਰ ਸਾਹਿਬ ਡਾਟਾ ਜੇ ਗੁਪਤਾ ਜੀ ਤਸਵੀਰ ਸੰਧੂ ਸਾਹਿਬ اور ایم ایل اے بابا بکਾਲਾ ਟੋਂਗ ਸਾਹਿਬ ਰਿੰਟੂ ਸਾਹਿਬ ਬੈਠੇ ਨੇ میئر ਸਾਹਿਬ ਬੈਠੇ ਨੇ ਸਾਡੀ ਸਾਰੀ ਟੀਮ ਬੈਠੀ ਹੈ ਅ ਇਥੋਂ ਦੇ ਐ ਜਿਹੜੇ ਜੀ ਐਮ ਨੇ ਮਿਲਕ ਪਲਾਂਟ ਦੇ ਸਾਰੇ ਸਟਾਫ ਨੂੰ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਵੀ ਪਰਦੇ ਤੇ ਜਾਂ ਪਰਦੇ ਦੇ ਪਿੱਛੇ ਰਹਿ ਕੇ ਇਸ ਮਿਲਕ ਪਲਾਂਟ ਨੂੰ ਹੋਰ ਵੱਡਾ ਬਣਾਉਣ ਦੇ ਵਿੱਚ ਰਤੀ ਪਰ ਵੀ ਯੋਗਦਾਨ ਪਾਇਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਦਿਲੋਂ ਵਧਾਈਆਂ ਨੇ ਬਹੁਤ-ਬਹੁਤ ਮੁਬਾਰਕਾਂ ਨੇ ਜੀ ਅਸਲ 'ਚ ਪੰਜਾਬ ਆ ਤਿੰਨ ਸਾਲ ਤੋਂ ਤਾਂ ਸ਼ੁਰੂ ਹੋਇਆ ਕੰਮ ਉਹਦੋਂ ਪਹਿਲਾਂ ਇਹ ਜਿਹੇ ਫੰਕਸ਼ਨ ਪੰਜਾਬ ਪੁੱਲ ਗਿਆ ਸੀ ਜੀ ਵੀ ਕੋਈ ਤਰੱਕੀ ਵਾਲਾ ਫੰਕਸ਼ਨ ਹੋਵੇ ਕੋਈ ਨਿਯੁਕਤੀ ਪੱਤਰ ਵੰਡ ਰਹੇ ਹੋਈਏ ਜਵਾਕਾਂ ਨੂੰ ਬੱਚਿਆਂ ਨੂੰ ਰੋਜ਼ਗਾਰ ਮਿਲ ਰਿਹਾ ਹੋਵੇ ਕਿਸੇ ਸਕੂਲ ਦਾ ਉਦਘਾਟਨ ਕਰ ਰਹੇ ਹੋਈਏ ਕਿਸੇ ਹਸਪਤਾਲ ਦਾ ਕਿਸੇ ਮੁਹੱਲਾ ਕਲੀਨਿਕ ਦਾ ਕਿਸੇ ਤਹਿਸੀਲ ਦਾ ਸਬ ਤਹਿਸੀਲ ਦਾ ਉਦਘਾਟਨ ਕਰ ਰਹੇ ਹੋਈਏ ਇਹ ਫੰਕਸ਼ਨ ਪੰਜਾਬ ਭੁੱਲ ਗਿਆ ਸੀਗਾ ਜੀ ਕਿਉਂਕਿ ਜਿਹੜੇ ਆਪਾਂ ਅੱਗੇ ਲਾਏ ਸੀ ਉਹ ਆਪਣੇ ਪਰਿਵਾਰਾਂ ਨੂੰ ਹੀ ਆਪਣਿਆਂ ਨੂੰ ਹੀ ਪਾਲਣ ਤੇ ਲਾ ਗਏ ਉਹਨਾਂ ਨੇ ਪੰਜਾਬ ਨੂੰ ਆਪਣਾ ਪਰਿਵਾਰ ਨਹੀਂ ਸਮਝਿਆ ਉਹਨਾਂ ਨੇ ਪੰਜਾਬ ਦੇ 3 ਕਰੋੜ 3.5 ਕਰੋੜ ਲੋਕਾਂ ਨੂੰ ਬੇਗਾਨੇ ਸਮਝਿਆ ਇਸ ਕਰਕੇ ਲੋਕਾਂ ਦਾ ਮੋਹ ਭੰਗ ਹੋ ਗਿਆ ਤਾਂ ਲੋਕਾਂ ਨੇ ਉਹਨਾਂ ਨੂੰ ਬਗਾਨੇ ਕਰਤਾ ਅੱਜ ਜਿੱਥੇ ਮਰਜ਼ੀ ਰਹਿਣ ਮੈਂ ਉਹਨਾਂ ਬਾਰੇ ਜ਼ਿਆਦਾ ਨਹੀਂ ਬੋਲਦਾ ਕਿਉਂਕਿ ਉਹਨਾਂ ਬਾਰੇ ਬੋਲਣਾ ਟਾਈਮ ਖਰਾਬ ਕਰਨ ਵਾਲੀ ਗੱਲ ਈ ਹੈ ਆਪਾਂ ਗੱਲਾਂ ਕਰੀਏ ਤਰੱਕੀ ਦੀ 1200 ਬੰਦੇ ਨੂੰ ਆ ਜਿਹੜੀ ਨਵੀਂ ਬਿਲਡਿੰਗ ਦਾ ਔਕਾਤਨ ਹੋਇਆ ਨਾਮਾ ਜਿਹੜਾ ਜਿਹੜਾ ਪ੍ਰੋਡਕਸ਼ਨ ਦੀ ਜਿਹੜੀ ਬਿਲਡਿੰਗ ਬਣੀ ਹੈ 1200 ਬੰਦੇ ਨੂੰ ਰੋਜ਼ਗਾਰ ਨਵੇਂ ਨੂੰ ਮਿਲੂਗਾ 1200 ਮੁੰਡੇ ਕੁੜੀਆਂ ਨੂੰ ਕੁਝ ਮੁੰਡੇ ਮੈਨੂੰ ਮਿਲੇ ਜਿਹੜੇ ਜਿਨ੍ਹਾਂ ਦਾ ਕੋਈ ਸਰਵਿਸ ਰੂਲ ਦੀ ਪ੍ਰੋਬਲਮ ਸੀ ਪੁਰਾਣੀ ਸਰਕਾਰ ਨੇ ਕੋਈ ਰਿੱਕਾ ਪਾ ਰੱਖਿਆ ਸੀ ਉਹਨਾਂ ਨੂੰ ਅਸੀਂ ਕਲੀਅਰ ਕਰਕੇ ਉਹਨਾਂ ਬੱਚਿਆਂ ਨੂੰ ਵੀ ਅਸੀਂ ਨੌਕਰੀਆਂ ਤੇ ਰੱਖ ਲਿਓ ਅੱਜ ਮੇਰੇ ਤੇ ਫੁੱਲ ਜੁਟਰੇ ਸੀ ਅੱਜ ਉਹ ਮੈਨੂੰ ਵਧਾਈ ਦੇਣ ਆਏ ਹੋਏ ਸੀ ਸਹੌਲੀ ਹੌਲੀ ਪੰਜਾਬ ਧਰਨਿਆਂ ਵਾਲਾ ਟੈਂਕੀਆਂ ਤੇ ਚੜਨ ਵਾਲਾ ਪੰਜਾਬ ਜਿਹੜਾ ਉਹਦੇ ਉਹਨਾਂ ਦੇ ਨੌਜਵਾਨਾਂ ਦੇ ਹੱਥਾਂ 'ਚ ਹੁਣ ਫੁੱਲ ਆਉਣ ਲੱਗ ਗਏ ਇਹ ਬਹੁਤ ਖੁਸ਼ੀ ਦੀ ਗੱਲ ਹੈ ਇਹ ਤਾਂ ਹੋਊਗਾ ਜੇ ਨੀਅਤ ਸਾਫ਼ ਹੋਊਗੀ ਨਹੀਂ ਤਾਂ ਪਹਿਲਾਂ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਵੀਰੋ ਉਹਨਾਂ ਦੀ ਨੀਅਤ ਖਾਲੀ ਸੀ ਨੀਅਤ ਸਾਫ਼ ਹੋਵੇ ਨੀਅਤ ਭਰੀ ਹੋਵੇ ਖਜ਼ਾਨਾ ਵੀ ਨਾਲ ਭਰਿਆ ਹੀ ਰਹਿੰਦਾ ਹੈ ਨੀਤਾਂ ਨੂੰ ਮਰਾਦਾ ਆਪਣੇ ਕਹਿੰਦੇ ਆ ਪੰਜਾਬੀ ਚ ਸੋ ਹੁਣ ਵੇਰਕਾ ਜਿਹੜਾ ਉਹ ਕੱਲਾ ਹੁਣ ਪੰਜਾਬ ਦਾ ਨਹੀਂ ਅਸੀਂ Amazon ਤੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਬ੍ਰਾਂਡ ਨੇ ਜਿਹੜੇ ਈ-ਕਮਰਸ ਦੇ ਵੇਚਣ ਵਾਲੇ ਉਹਨਾਂ ਤੇ ਵੀ ਬੇਰਕਾ ਅਸੀਂ ਲਾਂਚ ਕਰ ਰਹੇ ਹਾਂ ਤੇ ਬੇਰਕਾ ਤੁਹਾਨੂੰ ਆਸਟ੍ਰੇਲੀਆ ਵੀ ਮਿਲੂ ਬੇਰਕਾ ਤੁਹਾਨੂੰ ਕੈਲੀਫੋਰਨੀਆ ਵੀ ਮਿਲੂ ਪੂਰੀ ਦੁਨੀਆ 'ਚ ਫੇਰਕਾ ਜਿਹੜਾ ਉਹਦਾ ਪ੍ਰੋਡਕਟ ਜਾਨ ਕੇ ਤੇ ਮਿਲਣਗੇ ਉੱਥੇ ਔਰ ਲੋਕੀ ਚਾਹੁੰਦੇ ਆ ਦੇਖੋ ਪੰਜਾਬੀ ਪੂਰੀ ਦੁਨੀਆ 'ਚ ਹੈ ਉਹ ਚਾਹੁੰਦੇ ਆ ਸਾਡੇ ਪੰਜਾਬ ਤੋਂ ਬਣੀ ਹੋਈ ਕੀ ਚੀਜ਼ ਆ ਜੇ ਕੋਈ ਪੇਕਿਆਂ ਤੋਂ ਆ ਜੇ ਠੰਡੀ ਹਵਾ ਦਾ ਬੁੱਲਾ ਤਾਂ ਉਹ ਉਹਦੀ ਧਰ ਲੈਣਗੇ ਰੇਟ ਨਹੀਂ ਪੁੱਛਦੇ ਉਹ ਆਪਦੀ ਟੋਕਰੀ 'ਚ ਧਰ ਲੈਣਗੇ ਸਾਗ ਹੈ ਦਾਲ ਮੱਖਣੀ ਹੈ ਇਸ ਤੋਂ ਇਲਾਵਾ ਬੇਰਕਾ ਦੀਆਂ ਜਿੰਨੀਆਂ ਵੀ ਚਾਹੇ ਖੀਰ ਹੈ ਚਾਹੇ ਪਨੀਰ ਹੈ ਜਿੰਨੀਆਂ ਵੀ ਪ੍ਰੋਡਕਟ ਨੇ ਉਹ ਬਹੁਤ ਜ਼ਿਆਦਾ ਪ੍ਰਵਾਨਿਤ ਨੇ ਅਸੀਂ ਦੀਵਾਲੀ ਵੇਲੇ ਜਿਹੜਾ ਆਮ ਤੌਰ ਤੇ ਜਿਹੜਾ ਫਾਰਮਲ ਸਰਕਾਰ ਵੱਲੋਂ ਗਿਫਟ ਜਾਂਦੇ ਨੇ ਵੱਡੇ ਵੱਡੇ ਜਿਹੜੇ ਮਨਿਸਟਰਾਂ ਨੂੰ ਜਾਂ ਜੱਜੇਸ ਨੂੰ ਜਾਂ ਅਫਸਰਾਂ ਨੂੰ ਅਸੀਂ ਉਹਦੇ 'ਚ ਬੇਰਕਾ ਵਾਲੀ ਟੋਕਰੀ ਲਾ ਰੱਖੀ ਐ ਇੱਕ ਵੇਰਗਲ ਟੋਕਰੀ ਫੜਾ ਦਿੰਦੇ ਆ ਉਹ ਕੋ ਦੁਬਾਰਾ ਕਹਿੰਦੇ ਨੇ ਕਹਿੰਦੇ ਜੀ ਇੱਕ ਹੋਰ ਮਿਲ ਜੂ ਇਹ ਬੜੀ ਵਧੀਆ ਚੀਜ਼ ਆ ਜੀ ਨਹੀਂ ਆਪਾਂ ਗਿਫਟ ਨੂੰ ਐਂ ਤਾ ਤਾ ਤਰ ਦਿੰਦੇ ਆ ਦੇਖ ਲਿਓ ਯਾਰ ਕੀ ਹੋਊਗਾ ਕਿਹੜਾ ਕੋ ਕੰਮ ਆਉਣ ਵਾਲੀ ਚੀਜ਼ ਆ ਕੋਲੀ ਪਲੇਟ ਹੋਊ ਕੋਈ ਚਲੋ ਬਹੁਤ ਆ ਅਸੀਂ ਵੇਰਕਾ ਦੀ ਪੂਰੀ ਟੋਕਰੀ ਬਣਾਈ ਹੋਈ ਐ ਅਸੀਂ ਜੇ ਕੋਈ ਗੈਸਟ ਆ ਜਾ ਸਾਡੇ ਕੋਈ ਕੋਈ ਬਾਹਰਲੇ ਮੁਲਕ ਆਲਾ ਇਨਵੈਸਟਰ ਆ ਜਾਏ ਇੱਕ ਦਰਬਾਰ ਸਾਹਿਬ ਦਾ ਜਿਹੜਾ 골ਡ ਪਲੇਟਡ ਮੋਡਲ ਬਣਾਇਆ ਹੋਇਆ ਇੱਕ ਉਹ ਦਿੰਨੇ ਆ ਨਾਲ ਇੱਕ 베ਰਕਾ ਦੀ ਅਸੀਂ ਉਹਨਾਂ ਨੂੰ ਕਹਿੰਦੇ ਆ ਇਹਨੂੰ ਘਰੇ ਜਾ ਕੇ ਰੱਖ ਲਈ ਇਹਨੂੰ ਘਰੇ ਜਾ ਕੇ ਖਾ ਲਈ ਸੋ ਇਸ ਕਰਕੇ ਇਹ ਜਿਹੜਾ ਪ੍ਰੋਡਕਸ਼ਨ ਆ ਆਪਣੀ ਇਹ ਜਿਹੜਾ ਪੰਜਾਬ ਦੀ ਜਿਹੜੀ ਇੱਥੋਂ ਦੀ ਬਣੀ ਹੋਈ ਚੀਜ਼ ਐ ਪੂਰੀ ਦੁਨੀਆ ਚ ਪ੍ਰਵਾਨਿਤ ਐ ਸੋ ਮੈਂ ਬਹੁਤ ਬਹੁਤ ਵਧਾਈਆਂ ਦਿੰਨਾ ਔਰ ਸਭ ਤੋਂ ਵਧੀਆ ਗੱਲ ਇਹ ਐ ਕਿ ਪੁਰਾਣਾ 베ਰਕਾ ਬਹੁਤ ਚਿਰ ਪਹਿਲਾਂ ਸ਼ੁਰੂ ਹੋਇਆ ਸੀ ਬੱਦ ਅੱਜ 235000 ਲੀਟਰ ਜਿਹੜਾ ਆ ਜਿਹੜਾ ਹੁਣ ਫਲਾਨ ਦਾ ਘਾਟਨ ਕੀਤਾ ਇਹ ਲੱਸੀ ਦਹੀਂ ਮਿੱਠਾ ਦੁੱਧ ਇਹ ਉਹਨੂੰ ਬਣਾਊਗਾ 235000 ਕਿਉਂਕਿ ਵੇਰਕਾ ਜਿਹੜੀ ਹੈ ਕਿਸਾਨਾਂ ਦੇ ਸਹਿਯੋਗ ਨਾਲ ਚੱਲਦੀ ਹੈ ਤਾਂ ਉਹਨਾਂ ਨੂੰ ਵੀ ਫਾਇਦਾ ਹੋਊਗਾ ਉਹਨਾਂ ਨੂੰ ਵੀ ਫਾਇਦਾ ਹੋਊਗਾ ਪਰ ਪਾਣੀ ਜਿਹੜਾ ਟ੍ਰੀਟਡ ਹੋਊਗਾ 8 ਲੱਖ ਲੀਟਰ ਪਾਣੀ ਜਿਹੜਾ ਉਹ ਟ੍ਰੀਟਡ ਹੋਊਗਾ 3-4 ਲੱਖ ਹੈ ਕਹਿੰਦੇ ਸਾਡੇ ਇੱਥੇ ਹੀ ਲੌਨ ਵਗੈਰੇ ਇਸਤੇਮਾਲ ਕੀਤਾ ਜਾਂਦਾ ਹੈ ਬਾਕੀ ਟ੍ਰੀਟਡ ਵਾਟਰ ਜਿਹੜਾ ਕੋਈ ਪੋਲੂਟਡ ਨਹੀਂ ਟ੍ਰੀਟਡ ਵਾਟਰ ਜਿਹੜਾ ਉਹ ਬਾਹਰ ਜਾਊਗਾ ਕੋਈ ਪੋਲੂਸ਼ਨ ਨਹੀਂ ਕਰ ਦੇ। ਸੋ ਆਪਾਂ ਨੇ ਇਹ ਤਰਕੀਆਂ ਵਾਲੇ ਪਾਸੇ ਨੂੰ ਲੈ ਕੇ ਜਾਣਾ ਕਿਉਂਕਿ ਖੇਤੀ ਦੇ ਜੇ ਸਭ ਤੋਂ ਨੇੜੇ ਖੇਤੀ ਦੇ ਜੇ ਸਭ ਤੋਂ ਨੇੜੇ ਕੋਈ ਧੰਦਾ ਹੈ ਤਾਂ ਉਹ ਇਹ ਡੇਰੀ ਵਾਲਾ ਹੈ। ਕਿਉਂਕਿ ਇਹ ਸਾਨੂੰ ਆਉਂਦਾ ਹੈ ਕਿਉਂਕਿ ਆਪਾਂ ਪਹਿਲਾਂ ਹੁੰਦਾ ਹੀ ਸੀਗਾ ਕਿ ਝੋਨਾ ਲੱਗਿਆ ਕਣਕ ਹੈ ਤੇ ਬਰਸੀਮ ਵਾਸਤੇ ਸਾਡੇ ਵੱਲ ਉਧਰ ਉਹਨੂੰ ਅ ਇਧਰ ਬਰਸੀਮ ਕਹਿ ਦਿੰਦੇ ਆ ਉਧਰ ਲੂਸਣ ਕਹਿ ਦਿੰਦੇ ਸਾਡੇ ਵੱਲ ਚਾਰਾ ਉਹੀ ਤੇ ਉਹਦੇ ਵਾਸਤੇ ਲੱਗ ਇੱਕ ਬਿੱਗਾ ਦੋ ਬਿੱਗੇ ਪਰ ਅਖੇ ਹੁੰਦੇ ਸੀ ਕੋਈ ਮੱਝਾਂ ਨੇ ਅ ਮੱਝਾਂ ਦੁੱਧ ਆਪਣਾ ਘਰ ਦਾ ਹੁੰਦਾ ਸੀਗਾ ਤੇ ਸਬਜ਼ੀਆਂ ਆਪਣੇ ਘਰ ਦੀਆਂ ਹੁੰਦੀਆਂ ਸੀ ਹੁਣ ਥੋੜਾ ਜਿਹਾ ਕਮਰਸ਼ੀਅਲਾਈਜ਼ ਹੋ ਗਿਆ ਕੰਮ ਸੋ ਹੁਣ ਵੀ ਮੈਂ ਤੁਹਾਨੂੰ ਇਹ ਕਹਿਣਾ ਕਿ ਅਸਲੀ ਜਿਹੜੀ ਜਿਹੜਾ ਦੁੱਧ ਦਾ ਅਸਲੀ ਜਿਹੜੇ ਆ ਸਬਜ਼ੀਆਂ ਨੇ ਉਹ ਆਪਣੇ ਘਰੇ ਉਗਾਓ ਆਪਣੇ ਪਰਿਵਾਰ ਲਈਗਾਓ ਬਿਮਾਰੀਆਂ ਤੋਂ ਬਚੋ ਔਰ ਇਹ ਨਾ ਕਹਿਦਿਆ ਕਰੋ ਕਿ ਆ ਆਪਣੇ ਘਰ ਵਾਸਤੇ ਨੇ ਇਹ ਤੇ ਸਪਰੇਅ ਕਰਦੇ ਆਂ ਜੀ ਤੇ ਜਿਹੜੀਆਂ ਉਹ ਜਾਣਗੀਆਂ ਸਪਰੇਅ ਵਾਲੀਆਂ ਉਹ ਵੀ ਕਿਸੇ ਨਾ ਕਿਸੇ ਦੇ ਘਰ ਹੀ ਜਾਣਗੀਆਂ ਕਿਸੇ ਨਾ ਕਿਸੇ ਦੀ ਰਸੋਈ 'ਚ ਜਾਣਗੀਆਂ ਜੇ ਸਾਰਾ ਪੰਜਾਬ ਸਿਹਤਮੰਦ ਰਹੂਗਾ ਤਾਂ ਤਰੱਕੀ ਕਰਾਂਗੇ ਜੀ ਇਕੱਲੇ ਆਪ ਰਹਿ ਕੇ ਤਕ ਤਕੀ ਹੋ ਨਹੀਂ ਸਕਦੀ ਸੋ ਮੈਂ ਅੱਜ ਦਿਨ ਚੁਣਿਆ ਇਸ ਕਰਕੇ ਕਿ ਹੁਣ ਇਹ ਤਿਆਰ ਹੈ ਜਿਹੜਾ ਪਲਾਂਟ ਹੈ ਔਰ ਮੈਨੂੰ ਪਤਾ ਲੱਗਿਆ ਮੇਅਰ ਸਾਹਿਬ ਨੇ ਰਿੰਟੂ ਸਾਹਿਬ ਨੇ ਔਰ ਸਾਰੇ ਨੇ ਰਲ ਕੇ ਜੋ ਸਾਡੀ ਇੱਥੇ ਸਥਾਨਕ ਜਿਹੜੀ ਕਾਰਪੋਰੇਸ਼ਨ ਹੈ ਉਹਨਾਂ ਨੇ ਬੂਥ ਵਗੈਰਾ ਵੀ ਜਿਹੜੇ ਨੇ ਉਹਨਾਂ ਵਾਸਤੇ ਜਗ੍ਹਾ ਲੋਟ ਕੀਤੀ ਹੈ ਤੇ ਤੁਹਾਨੂੰ ਹਰ ਜਗ੍ਹਾ ਤੋਂ ਗਰਮੀਆਂ ਆਉਣ ਗਿਆ ਗਰਮੀਆਂ ਚ ਫੇਰਕਾ ਤੋਂ ਵਧੀਆ ਦੁੱਧ ਫੇਰਕਾ ਤੋਂ ਵਧੀਆ ਖੀਰ ਬੇਰਕਾ ਤੋਂ ਵਧੀਆ ਪਿੰਨੀਆਂ ਬੇਰਕਾ ਤੋਂ ਵਧੀਆ ਪੰਜੀਰੀ ਕਿਤੇ ਨਹੀਂ ਮਿਲ ਸਕਦੀ ਇਹ ਸਾਡਾ ਆਪਣਾ ਘਰ ਦਾ ਪ੍ਰੋਡਕਟ ਹੈ ਤੁਸੀਂ ਹੈਰਾਨ ਹੋ ਜਾਓਗੇ ਕਿਸਾਨ ਅਸੀਂ ਕਲਕੱਤੇ ਦੇ ਜਮਾ ਸੈਂਟਰ ਦੇ ਵਿੱਚ ਕੋਲਕਾਤਾ ਦੇ ਸੈਂਟਰ ਚ ਬੇਰਕਾ ਦੀ ਬਹੁਤ ਵੱਡੀ ਬਿਲਡਿੰਗ ਬਹੁਤ ਵੱਡਾ ਦਫ਼ਤਰ ਅਸੀਂ ਲੱਭਿਆ ਲੱਭਿਆ ਮਤਲਬ ਇੱਕ ਟਾਈਮ ਸੀਗਾ ਜਦੋਂ ਆ ਅਸਾਮ ਸਿਲੀਗੁੜੀ ਆ ਨਾਰਥ-ਈਸਟ ਦੀ ਜਿਹੜੇ ਸਟੇਟਾਂ ਨੇ ਇੱਧਰਲੇ ਪਾਸੇ 베ਰਕਾ ਦਾ ਪਾਊਡਰ ਵਾਲਾ ਦੁੱਧ ਬਹੁਤ ਜ਼ਿਆਦਾ ਫੇਮਸ ਸੀਗਾ ਉੱਥੇ ਦਫ਼ਤਰ ਸੀ ਆਪਣਾ ਪੁੱਲ ਪਾ ਲਈ ਗਏ ਇਹ ਅਸੀਂ ਹੁਣ ਲੱਭਿਆ ਹਾਂ ਹੁਣ ਅਸੀਂ ਮਤਲਬ ਉਹਨੂੰ ਚਲਾ ਕੇ ਅਸੀਂ ਉੱਧਰਲੇ ਪਾਸੇ ਵੀ ਜਿਹੜਾ ਉਹਨੂੰ ਲੈ ਕੇ ਜਾਵਾਂਗੇ ਤਾਂ ਕਿ ਪੂਰੇ ਦੇਸ਼ ਦੇ ਵਿੱਚ ਜਿਹੜਾ 베ਰਕਾ ਜਿਹੜਾ ਉਹ ਆਪਦਾ ਨਾਮ ਤਾਂ ਪਹਿਲਾਂ ਹੀ ਬਣਿਆ ਹੋਇਆ ਹੈ ਬਸ ਇਹ ਵੀ ਮਾਰਕੀਟਿੰਗ ਦੀ ਲੋੜ ਹੈ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਅ ਦੂਰੋਂ ਚੱਲ ਕੇ ਆਏ ਹੋ ਜਿਹੜੇ ਕਿਸਾਨ ਨੇ ਉਹਨਾਂ ਦਾ ਮੈਨੂੰ ਪਤਾ ਹੈ ਅੱਗੇ ਜਾ ਕੇ ਹੁਣ ਧਾਰਾਂ ਦਾ ਟਾਈਮ ਵੀ ਹੋ ਗਿਆ ਸੋ ਕਈ ਵਾਰੀ ਹੱਥ ਵੀ ਪਈਆਂ ਹੁੰਦੀਆਂ ਮੱਜਾਂ ਸੋ ਜਾਣਾ ਹੀ ਪੈਂਦਾ ਸੋ ਇਸ ਕਰਕੇ ਮੈਂ ਸਿਰਫ ਮੁਬਾਰਕ ਦੇਣ ਹੀ ਆਇਆ ਤੁਹਾਨੂੰ ਕੋਈ ਲੰਬੇ ਚੌੜਾ ਭਾਸ਼ਣ ਦੇਣ ਨਹੀਂ ਆਇਆ ਔਰ ਜੇ ਤੁਹਾਨੂੰ ਚੰਗਾ ਲੱਗਦਾ ਹੈ ਕਿ ਹਾਂ ਯਾਰ ਪੰਜਾਬ ਰੋਜ਼ ਕੁਛ ਨਾ ਕੁਛ ਨਵਾਂ ਕਰੀ ਜਾਂਦਾ ਹੈ ਪੰਜਾਬ ਚ ਰੋਜ਼ ਕਿਤਨਾ ਕਿਤੇ ਭਗਵਾਨਤਮਾਨ ਹੋਰੀ ਸਕੂਲ ਦਾ ਧਾਟ ਕਰਨ ਕਰੀ ਜਾਂਦੇ ਹੁੰਦੇ ਨੇ ਕਦੇ ਨੌਕਰੀਆਂ ਦੇਈ ਜਾਂਦੇ ਹੁੰਦੇ ਨੇ 54000 ਤਿੰਨ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਭਾਈ ਤੁਹਾਡਾ ਛੋਟਾ ਵੱਡਾ ਭਾਈ 54000 ਨੌਕਰੀਆਂ ਸਰਕਾਰੀ ਕੱਲ ਕੱਲ ਅੰਕੜਾ ਪਿਆ ਜੀ ਸੋ ਉਹਨਾਂ ਤੇ ਯਕੀਨ ਨਾ ਕਰਿਆ ਕਰੋ ਉਹ ਤਾਂ ਬੋਲੀ ਜਾਂਦੇ ਰਹਿੰਦੇ ਨੇ ਕੁਝ ਵੀ ਬੋਲੀ ਜਾਂਦੇ ਰਹਿੰਦੇ ਨੇ ਉਹਨਾਂ ਕੋਲੇ ਵਿਚਾਰਾਂ ਕੋਲੇ ਕੋਈ ਮੁੱਦਾ ਉਹਨਾਂ ਕੋਲੇ ਹੈ ਨਹੀਂ ਆਪਸ ਚ ਲੜੀ ਜਾਂਦੇ ਰਹਿੰਦੇ ਨੇ ਉਹ ਤੂੰ ਤਾਂ ਹੁਣ ਛੋਟਾ ਜਿਹਾ ਸੀ ਜਦੋਂ ਮੈਂ ਆਇਆ ਤੋ ਤੂੰ ਕਹਿੰਦਾ ਹੁਣ ਜਾਣ ਆ ਰ ਮੈਂ ਆ ਗਿਆ ਹੁਣ ਉਹ ਤਾਂ ਇਹ ਜੇ ਕੰਮਾਂ ਚ ਪਏ ਹੋਏ ਨੇ ਠੀਕ ਹੈ ਨਾ ਉਹਨਾਂ ਦੀ ਆਪਸ ਦੀਆਂ ਲੜਾਈਆਂ ਆ ਉਹਨਾਂ ਦੀ ਲੜਾਈ ਕੁਰਸੀ ਵਾਸਤੇ ਆ ਸਾਡੀ ਲੜਾਈ ਤੁਹਾਡੇ ਬੱਚਿਆਂ ਦੇ ਫਿਊਚਰ ਵਾਸਤੇ ਆ ਬਸ ਇਨਾਕ ਫਰਕ ਆ ਬਸ ਉਹ ਲੜੀ ਜਾਣ ਜੋ ਮਰਜੀ ਕਰੀ ਜਾਣ ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਇੱਕ ਵਾਰੀ ਫੇਰ ਸਾਰੇ ਸਟਾਫ ਨੂੰ ਜਿਨ੍ਹਾਂ ਨੇ ਬਹੁਤ ਬਹੁਤ ਐਫਰਟਸ ਕੀਤੀਆਂ ਨੇ ਬਹੁਤ ਅੱਗੇ ਹੋਰ ਵੀ ਇਹ ਕੋਈ ਕੋਈ ਐ ਨਹੀਂ ਹੈਗਾ ਵੀ ਬਸ ਸਵੇਰ ਕਾ ਕੰਪਲੀਟ ਹੋ ਗਿਆ ਕੱਲ ਨੂੰ ਮੇਰੇ ਕੋਲੇ ਫੋਰ ਕੋਈ ਵੱਡਾ-ਵੱਡਾ ਲੈ ਕੇ ਆਉਂਗੇ ਪ੍ਰੈਜੈਂਟੇਸ਼ਨ ਕਿ ਜੀ ਇਹਨੂੰ ਇਸ ਤਰ੍ਹਾਂ ਕਿ ਲੇਟੈਸਟ ਮਸ਼ੀਨ ਆਈ ਹੈ ਉਹਦੇ ਨਾਲ ਆ ਕਰਨਾ ਉਹ ਦੇ ਦੇਾਂਗੇ ਗੁਰੂ ਸਾਹਿਬ ਦੀ ਨਗਰੀ ਵਾਸਤੇ ਕੋਈ ਅਸੀਂ ਰਕਮ ਦੇਖਣੀ ਇੱਥੋਂ ਤਾਂ ਲੋਕ ਮੰਗਣ ਆਉਂਦੇ ਆ ਬਾਬਿਓ ਇੱਥੇ ਤਾਂ ਦੁਨੀਆ ਲੱਖਾਂ ਦੁਨੀਆ ਇੱਥੋਂ ਮੰਗਣ ਆਉਂਦੀ ਇਸ ਦਰ ਤੋਂ ਤੇ ਇਸ ਦਰ ਇਸ ਦਰ ਵਾਲਿਆਂ ਨੂੰ ਮੈਂ ਕਹਿਣਾ ਚਾਹਨਾ ਕਿ ਭਾਈ ਅੰਮ੍ਰਿਤਸਰ ਵਾਲਿਓ ਮੰਗ ਪੱਤਰ ਨਾ ਕਹਿਆ ਕਰੋ ਉਹਨੂੰ ਹੱਕ ਪੱਤਰ ਕਹਿਆ ਕਰੋ ਥੋੜਾ ਹੱਕ ਬਣਦਾ ਸੋ ਥੋੜਾ ਹੱਕ ਬਣਦਾ ਤੁਹਾਡਾ ਹੱਕ ਹੈ ਸੋ ਇਸ ਕਰਕੇ ਤੁਹਾਨੂੰ ਹੋ ਜੈਨੇ ਜਦੋਂ ਇੱਥੇ ਆ ਕੇ ਕੋਈ ਉਦਘਾਟਨ ਕਰਦਿਆਂ ਚਾਹੇ ਸਕੂਲ ਆਫ ਐਮੀਨੈਂਸ ਚਾਹੇ ਹੋ ਕੋਈ ਹੋਰ ਫੰਕਸ਼ਨ ਹੋਵੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਾਂ ਧਰਤੀ ਉਹੀ ਇਹੋ ਜੀ ਹੈ ਕਿ ਇੱਥੇ ਸ਼ਾਂਤੀ ਵੀ ਮਿਲਦੀ ਹੈ ਇੱਥੇ ਆ ਕੇ ਦੇਸ਼ ਭਗਤੀ ਦਾ ਜਜ਼ਬਾ ਵੀ ਜਿਹੜਾ ਉਹ ਨਾਲ ਨਾਲ ਜਿਹੜਾ ਉਹ ਜਾਗਦਾ ਸੋ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਅੱਜ ਦੇ ਇਸ ਨਵੇਂ ਪ੍ਰੋਡਕਟ ਦੇ ਲਈ ਔਰ 베ਰ ਕਾ ਤਰੱਕੀ ਕਰੇ ਔਰ ਮੈਂ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਆਪਣੇ ਪੰਜਾਬ ਦੇ ਕੁਝ ਦੋ ਤਿੰਨ ਪਲੇਅਰ ਜਿਹੜੇ ਨੇ ਚਾਹੇ ਹਾਕੀ ਦੇ ਹੋਣ ਚਾਹੇ ਕ੍ਰਿਕਟ ਵਾਲੇ ਹੋਣ ਉਹਨਾਂ ਨੂੰ ਬ੍ਰਾਂਡ ਮਾਸਟਰ ਲੈ ਕੇ ਆਪਾਂ 베ਰ ਕਾ ਜਿਹੜਾ ਉਹਨਾਂ ਤੋਂ ਥੋੜਾ ਜਿਹਾ ਮਸ਼ਹੂਰ ਕਰਾ ਕੇ ਉਹਦੀ ਪੂਰੀ ਦੁਨੀਆ ਚ ਦੱਸੀਏ ਕਿ ਅਸੀਂ ਅਸੀਂ ਭਾਈ ਪੰਜਾਬ ਵਾਲੇ ਅਸੀਂ ਹੁਣ ਉਹ ਚਿੱਟੇ ਵਾਲੇ ਨਹੀਂ ਹੈਗੇ ਅਸੀਂ ਹੁਣ ਆ ਚਿੱਟੇ ਵਾਲਿਆਂ ਅਸੀਂ ਚਿੱਟੇ ਦੁੱਧ ਵਾਲੇ ਆ ਅਸੀਂ ਚਿੱਟੇ ਪਨੀਰ ਵਾਲੇ ਆ ਅਸੀਂ ਚਿੱਟੇ ਘਿਓ ਵਾਲੇ ਆ ਮੱਖਣ ਵਾਲੇ ਆ ਸੋ ਇਸ ਕਰਕੇ ਤੁਹਾਨੂੰ ਬਧਾਈਆਂ ਦਿੰਨੇ ਆ ਔਰ ਜਿੰਨਾ ਵੀ ਬੇਰਕ ਲਈ ਬਜਟ ਰੱਖਣਾ ਪਊਗਾ ਕੋਈ ਹੋਰ ਲੋਡ ਪੈ ਜੇ ਕੋਈ ਕਿਸੇ ਕਿਸਮ ਦਾ ਤੁਹਾਨੂੰ ਕੋਈ ਸਲਾਹ ਕੋਈ ਸੁਜੈਸ਼ਨ ਹੋਵੇ ਸਾਨੂੰ ਦੱਸੋ ਅਸੀਂ ਜਰੂਰ ਤੁਹਾਡੇ ਜਿਹੜਾ सजैशन से गौर करके पाबू होर तरक्या लेके जा दो हाथ के दो नारे ला दो इनकला बोले सोने श्री अकाल बहुत बहुत धनबाद वागुरु जी का खालसा